ਤੇ ਬੰਦੇ ਬੰਦੇ ਪਾਣੀ ਹੋ ਗਿਆ।
ਕੋਠੇ ਨੂੰ ਤਰੇੜਾਂ ਆ ਗਈਆਂ, ਅਸੀਂ ਕਿੱਥੇ ਲੈ ਕੇ ਜਾਈਏ ਜਵਾਕਾਂ ਨੂੰ?
ਇਹਦਾ ਸਰਕਾਰ ਹੋਊਗੀ ਜ਼ਿੰਮੇਵਾਰ।
ਪ੍ਰਸ਼ਾਸਨ 2 ਘੰਟੇ ਹੋ ਗਏ, ਕੋਈ ਵੀ ਇੱਥੇ ਮੁਲਾਜ਼ਮ ਨਹੀਂ ਆਇਆ ਤੇ ਸਗੋਂ ਪਾਣੀ ਜਿਹੜਾ ਸਾਡੀ ਸਾਰੀ ਬਸਤੀ ਡੁੱਬ ਜੂਗੀ, ਨਿੱਕੇ ਨਿੱਕੇ ਜਵਾਕ ਹੈ ਜੀ।
ਜੇ ਸਾਡਾ ਮਕਾਨ ਡਿੱਗ ਗਿਆ ਤਾਂ।
ਪਾਣੀ ਬਹੁਤ ਆ ਗਿਆ ਜੀ, ਸਾਰਾ ਮਹੱਲਾ ਡੁੱਬ ਗਿਆ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੰਨ ਕੇ ਚੱਲੋ ਵੀ ਸਾਰੀ ਪੈਲੀਆਂ ਪੂਲੀਆਂ ਸਾਰੇ ਵਿੱਚ ਪਾਣੀ ਆ ਕੇ ਸਾਡੇ ਘਰ-ਬਾਰ ਨੂੰ ਸਾਰਿਆਂ ਨੂੰ ਨੁਕਸਾਨ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਪਾਣੀ ਬੰਦ ਹੋਵੇ, ਜੋ ਸਾਡਾ ਵੀ ਜੋ ਵੀ ਪਾਣੀ ਹੈ ਇਹਦਾ ਵਿਕਾਸ ਹੋਵੇ, ਪਾਣੀ ਇੱਥੋਂ ਨਿਕਲਦਾ ਹੋਵੇ।
ਘੰਟਾ ਹੋ ਗਿਆ ਜੀ, 2-3 ਘੰਟੇ ਹੋ ਗਏ।
ਤਾਂ ਕੋਈ ਪਾਣੀ ਪੂਣੀ ਘਟਣ ਦਾ ਕੋਈ ਹੋਇਆ ਕੋਈ ਹਿਸਾਬ ਤਾਂ ਨਹੀਂ?
ਨਹੀਂ, ਹਜੇ ਕਿਸੇ ਨੇ ਕੁਝ ਨਹੀਂ ਬੰਦ ਕੀਤਾ, ਕੋਈ ਕਾਰਵਾਈ ਨਹੀਂ ਹੋਈ।
ਕਿੰਨਾ ਟਾਈਮ ਹੋ ਗਿਆ?
2-3 ਘੰਟੇ ਹੋ ਗਏ ਜੀ, ਘਰ ਡੁੱਬੀ ਜਾਂਦੇ ਲੋਕਾਂ ਦੇ।
ਘਰ ਡਿੱਗਣ ਵਾਲਾ ਜਮਾ ਹੋ ਗਿਆ ਤੇ ਬੰਦੇ ਬੰਦੇ ਪਾਣੀ ਹੋ ਗਿਆ। ਇਹਦਾ ਸਰਕਾਰ ਹੋਊਗੀ ਜ਼ਿੰਮੇਵਾਰ।
ਸਾਡਾ ਤਾਂ
ਜੇ ਸਾਡਾ ਮਕਾਨ ਡਿੱਗ ਗਿਆ ਤਾਂ।
ਮਾਰ ਮਾਰ ਕੇ ਹੁੰਦਾ ਮਹਾ ਬਣਾ।
ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਨਹਿਰ ਟੁੱਟ ਗਈ, ਇਹਨੂੰ ਪੱਕਾ।
ਅੱਜ 7:30 ਵਜੇ ਸੂਆ ਟੁੱਟਿਆ ਜੀ, ਸਾਨੂੰ 2 ਘੰਟੇ ਹੋ ਗਏ ਆਪ ਹੀ ਅਸੀਂ ਆਹ ਪਾਣੀ ਦਾ ਨਿਕਾਸ ਕੱਢੀ ਜਾਂਦੇ ਹਾਂ, ਪਰ ਪ੍ਰਸ਼ਾਸਨ 2 ਘੰਟੇ ਹੋ ਗਏ, ਕੋਈ ਵੀ ਇੱਥੇ ਮੁਲਾਜ਼ਮ ਨਹੀਂ ਆਇਆ ਤੇ ਸਗੋਂ ਪਾਣੀ ਜਿਹੜਾ ਸਾਡੀ ਸਾਰੀ ਬਸਤੀ ਡੁੱਬ ਜੂਗੀ, ਨਿੱਕੇ ਨਿੱਕੇ ਜਵਾਕ ਹੈ ਜੀ। ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਆ ਕੇ ਸੂਆ ਬੰਦ ਕਰਨ, ਜੋ ਘਰਾਂ ਦਾ ਬਚਾਅ ਹੋ ਸਕੇ ਤੇ ਸਾਡੇ ਨਿੱਕੇ ਨਿੱਕੇ ਬੱਚੇ ਆ, ਡੁੱਬ ਜਾਣਗੇ ਪਾਣੀ 'ਚ ਤੇ ਜਾਨੀ ਨੁਕਸਾਨ ਹੋ ਸਕਦਾ ਜੀ।
ਮਹੱਲਾ ਡੁੱਬ ਗਿਆ ਸਾਡਾ। ਸਾਡਾ ਤਾਂ ਬੁਰਾ ਹਾਲ ਆ। ਸਫੈਦੇ ਡਿੱਗੀ ਜਾਂਦੇ ਕੱਸੀ ਤੋਂ, ਉਧਰੋਂ ਕੱਸੀ ਟੁੱਟ ਗਈ ਹੈਗੀ ਆ। ਲੜਾਈ ਦਾ ਅਸੀਂ ਹੁਣ ਜਵਾਕਾਂ ਲੈ ਕੇ ਕਿੱਧਰ ਜਾਈਏ ਅਸੀਂ? ਇਹਦੇ ਵਿੱਚ ਪਾਣੀ ਵੜੀ ਜਾਂਦਾ, ਤਰੇੜ ਆਈ ਜਾਂਦੇ, ਕੋਠੇ ਨੂੰ ਤਰੇੜਾਂ ਆ ਗਈਆਂ, ਅਸੀਂ ਕਿੱਥੇ ਲੈ ਕੇ ਜਾਈਏ ਜਵਾਕਾਂ ਨੂੰ?
ਸਰ, ਇਹ ਕਦੋਂ ਟੁੱਟਿਆ ਜੀ ਇਹ?
ਇਹ ਹੁਣੇ ਜੀ ਥੋੜੇ ਸਮਾਂ ਪਹਿਲਾਂ ਇੱਧਰ ਹੀ ਇਨਫੋਰਮੇਸ਼ਨ ਮਿਲੀ ਸੀ ਕਿ ਸੂਆ ਟੁੱਟ ਗਿਆ ਜੀ, ਮੌਕੇ ਤੇ ਆਏ ਆ ਤੇ ਥਰੂ ਪੀਸੀਆਰ ਸਾਡੇ ਜੀ ਮੌਕੇ ਤੇ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਇਹਨਾਂ ਦੇ ਨੂੰ ਨੋਟ ਕਰਾ ਦਿਓ।
ਸੂਆ ਬੰਦ ਕਰਾ ਦਿੱਤਾ?
ਮੈਂ ਕਰਾਉਣ ਜੀ ਜਨਤਾ ਨਾਲ ਲਾਦੇ ਮੁੰਡੇ ਜੀ ਆਈ ਜਾਂਦੇ ਆ, ਨਾਲ ਗੱਟੇ ਗੁੱਟੇ ਲੈਣ ਭੇਜਤੇ, ਮੈਂ ਪਾਣੀ ਦੇ ਭਰ ਕੇ ਮਿੱਟੀ ਦੇ ਲਵਾ ਦਿੰਦੇ।